ਜਿਹੜੀ ਸਰਕਾਰ ਆ ਇਸ ਟਾਈਮ, ਸੈਂਟਰ ਦੀ ਸਰਕਾਰ ਆ ਜਿਹੜੀ, ਉਹ ਹੀ ਇਹ ਧੱਕਾ ਕਰ ਰਹੀ ਹੈ। ਕਾਨੂੰਨ ਮੁਤਾਬਕ ਉਸ ਕੇਸ ਦੇ ਵਿੱਚ ਹੈਗਾ, ਉਹਦੇ ਤੇ ਹੀ ਫਿਲਮ ਬਣੀ ਵੀ ਹੈ।
ਜੀ। ਹਾਂ।
ਜਿੰਨੇ ਬੰਦੇ ਪਹਿਲਾਂ ਮੁੰਡੇ ਗਾਇਬ ਹੋਏ, ਉਹ ਗਿਣਤੀ ਤਾਂ ਹੈਗੀ ਆ ਨਾ, ਉਹੀ ਗਿਣਤੀ ਫਿਲਮ ਦੇ ਵਿੱਚ ਵੀ ਦੱਸੀ ਗਈ ਹੈ।
ਹੂੰ। ਜੀ। ਜੀ।
ਜਿਹੜੀ ਸਰਕਾਰ ਆ ਇਸ ਟਾਈਮ, ਸੈਂਟਰ ਦੀ ਸਰਕਾਰ ਆ ਜਿਹੜੀ, ਉਹ ਹੀ ਇਹ ਧੱਕਾ ਕਰ ਰਹੀ ਹੈ।
ਜੀ।
ਸਿਰਫ ਇਹ ਪਰਿਵਾਰ ਦੇ ਪਸੰਦ ਦੀ ਹੀ ਨਹੀਂ ਗੱਲ, ਜੋ ਕੁਝ ਵੀ ਅਦਾਲਤ ਦੇ ਵਿੱਚ ਹੋਇਆ, ਜੋ ਕੁਝ ਗਵਾਹਾਂ ਨੇ ਗਵਾਹੀਆਂ ਦਿੱਤੀਆਂ, ਜੋ ਕੁਝ ਇਹ ਗੱਲ ਸਿੱਧ ਹੋਈ ਕਿ ਕਿਹੜੇ ਕਿਹੜੇ ਪੁਲਿਸ ਆਫੀਸਰ ਸੀ ਜਿਨ੍ਹਾਂ ਨੇ ਖਾਲੜਾ ਸਾਹਿਬ ਨੂੰ ਚੱਕਿਆ, ਘਰੋਂ ਗਾਇਬ ਕੀਤਾ ਤੇ ਫਿਰ ਉਹ ਘਰ ਵਾਪਸ ਨਹੀਂ ਆਏ, ਉਹ ਸਾਰਾ ਕੁਝ ਜੋ ਕਾਨੂੰਨ ਮੁਤਾਬਕ ਉਸ ਕੇਸ ਦੇ ਵਿੱਚ ਹੈਗਾ, ਉਹਦੇ ਤੇ ਹੀ ਫਿਲਮ ਬਣੀ ਵੀ ਹੈ।
ਜੀ। ਜੀ। ਹਾਂਜੀ।
ਕੋਈ ਇਹੋ ਜਿਹੀ ਗੱਲ ਨਹੀਂ ਕੀਤੀ ਜਿਹੜੀ ਜਿਹੜੀ ਗੱਲ ਉਹ ਕਾਨੂੰਨ 'ਚ ਨਾ ਆਈ ਹੋਵੇ ਜਾਂ ਅਦਾਲਤੀ ਕਾਰਵਾਈ 'ਚ ਨਾ ਹੋਈ ਹੋਵੇ।
ਜੀ।
ਮੈਂ ਅੱਜ ਹੀ ਇੱਕ ਸਾਡੇ ਵਕੀਲ ਨੇ ਜਿਹੜੇ ਇਸ ਇਸ ਮਸਲੇ ਦੇ ਵਿੱਚ ਜਿਨ੍ਹਾਂ ਨੇ ਕੰਮ ਕਰ ਰਹੇ ਆ ਜਿਹੜੇ, ਉਹਨਾਂ ਦੀ ਮੈਂ ਇੱਕ ਇੰਟਰਵਿਊ ਸੁਣ ਰਿਹਾ ਸੀ, ਤਾਂ ਉਹ ਮੈਂ ਜਾਣ ਕੇ ਹੀ ਸੁਣੀ ਸੀ ਇੰਟਰਵਿਊ ਕਿ ਇਹ ਕੀ ਕਹਿੰਦੇ ਨੇ। ਤਾਂ ਉਹਨਾਂ ਨੇ ਕਿਹਾ ਸੀ ਕਿ ਮੈਂ ਫਿਲਮ ਦੇਖੀ ਵੀ ਆ ਔਰ ਹੋਰ ਵੀ ਮੇਰੇ ਇੱਕ ਦੋ ਦੋਸਤਾਂ ਨੇ ਫਿਲਮ ਦੇਖੀ ਆ, ਤੇ ਉਹ ਸਾਰੇ ਇਹੀ ਕਹਿੰਦੇ ਆ ਕਿ ਫਿਲਮ 'ਚ ਉਹੀ ਕੁਛ ਆ ਜੋ ਕੁਛ ਅਦਾਲਤ ਦੇ ਵਿੱਚ ਹੋਇਆ, ਜੋ ਕੁਛ।
ਜੀ।
ਦੇਖੋ, ਜਿੰਨੇ ਬੰਦੇ ਪਹਿਲਾਂ ਮੁੰਡੇ ਗਾਇਬ ਹੋਏ, ਉਹ ਗਿਣਤੀ ਤਾਂ ਹੈਗੀ ਆ ਨਾ, ਉਹੀ ਗਿਣਤੀ ਫਿਲਮ ਦੇ ਵਿੱਚ ਵੀ ਦੱਸੀ ਗਈ ਹੈ।
ਹੂੰ। ਜੀ। ਜੀ। ਹੂੰ।
ਉਸ ਗਿਣਤੀ ਨੂੰ ਉਹਨਾਂ ਨੂੰ ਲੱਭਦੇ ਲੱਭਦੇ ਸਰਦਾਰ ਜਸਵੰਤ ਸਿੰਘ ਖਾਲੜਾ ਆਪ ਗਾਇਬ ਹੋ ਗਏ, ਇਹ ਗੱਲ ਵੀ ਸਾਨੂੰ ਪਤਾ, ਇਹ ਗੱਲ ਇਹੀ ਗੱਲ ਫਿਲਮ 'ਚ ਦੱਸੀ ਗਈ ਹੈ।
ਜੀ।
ਅਸਲ ਦੇ ਵਿੱਚ ਇਹ ਜਿਹੜੀ ਸਰਕਾਰ ਆ ਨਾ, ਇਹਨੂੰ ਖੁਦ ਇਹ ਗੱਲ ਦੀ ਸਮਝ ਨਹੀਂ ਗੀ ਕਿ ਕਰਨਾ ਕੀ ਚਾਹੁੰਦੀ ਹੈ।
ਜੀ।
ਅਸਲ ਦੇ ਵਿੱਚ ਇਹ ਇਦਾਂ ਦੀਆਂ ਬਹੁਤ ਹੋਰ ਵੀ ਇਹਨੇ ਬਹੁਤ ਵੱਡੇ ਬਲੰਡਰ ਕੀਤੇ ਨੇ, ਜਿਵੇਂ ਕਿਸਾਨ ਕਿਸਾਨਾਂ ਦੀਆਂ ਜਿਹੜੀਆਂ ਮੰਗਾਂ ਨੇ ਉਹ ਪੂਰੀਆਂ ਨਹੀਂ ਕੀਤੀਆਂ, ਉਸੇ ਤਰ੍ਹਾਂ ਦਾ ਹੀ ਇੱਕ ਬਲੰਡਰ ਤੁਸੀਂ ਇਹ ਸਮਝ ਲਓ ਕਿ ਇਹ ਵੀ ਉਹ ਉਸੇ ਰਾਹ।